ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ, ਕੈਨੇਡਾ PR, ਤੇ ਕੁੜੀ ਦੀ ਉਮਰ ਹੈਗੀ ਆ 25 ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡਾ ਚਾਹੇ ਜੱਟਾਂ ਦਾ ਹੋਵੇ, ਘੱਟੋ ਘੱਟ 5-6 ਕਿੱਲੇ ਪੈਲੀ ਹੋਵੇ ਮੁੰਡੇ ਕੋਲੇ, ਕੈਨੇਡਾ ਦੀ PR ਹੈ ਜੀ, ਕੋਈ ਮੰਗ ਡਿਮਾਂਡ ਨਹੀਂ ਹੈਗੀ, ਵਿਆਹ ਉਹਨਾਂ ਨੇ ਪੱਕਾ ਕਰਨਾ ਤੇ ਮੁੰਡਾ ਜੱਟਾਂ ਦਾ ਹੋਵੇ, ਜੇ ਇਹਨਾਂ ਦੀ ਕਾਸਟ ਦਾ ਹੀ ਹੈਗਾ, ਯਾਨੀ ਕਿ ਮਜ਼੍ਹਬੀ ਸਿੰਘਾਂ ਦਾ ਹੀ ਹੈਗਾ, ਵਧੀਆ ਘਰੋਂ, ਉਹ ਵੀ ਚੱਲ ਜੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ 7-8 ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ। ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ, ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਜੱਟਾਂ ਦੀ ਕੁੜੀ ਤੇ ਕੁੜੀ ਦਾ 87 ਦਾ ਬਰਥ ਹੈ ਜੀ। ਭੈਣ ਬਿਲਕੁਲ ਕੁਮਾਰੀ ਹੈ ਤੇ ਉੱਦਾਂ ਤਾਂ 90 ਦਾ ਕੋਈ ਚੱਕਰ ਪਤਾ ਨਹੀਂ ਕੀ ਪਿਆ ਹੋਇਆ ਵੀ 87 ਦਾ ਲਿਖ ਕੇ ਭੇਜਿਆ ਹੋਇਆ। ਉਹ ਕਹਿੰਦੇ ਵੀ ਉੱਦਾਂ ਤਾਂ ਮੇਰਾ 90 ਦਾ ਬੋਰਨ ਹੈ। ਤੇ ਆਪਾਂ ਨੂੰ ਉਸ ਕੁੜੀ ਖਾਤਰ 7-8 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਇੱਧਰ ਸਾਡੇ ਏਰੀਏ 'ਚ, ਮਲੇਰਕੋਟਲਾ, ਅਹਿਮਦਗੜ੍ਹ ਮੰਡੀ ਤੇ ਲਵੇ ਲਾਉਣੇ ਕਿਤੇ ਵੀ ਪਿੰਡ 'ਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਮਲੇਰਕੋਟਲੇ ਏਰੀਏ ਦੇ ਵਿੱਚੋਂ ਤੇ ਵਧੀਆ ਭੈਣ ਪੂਰੇ ਤਕੜੇ ਘਰੋਂ ਹੈ ਤੇ ਵਧੀਆ ਉਹਨਾਂ ਨੇ ਵਿਆਹ ਕਰਨਾ, 12 ਤੋਂ 15 ਕਿੱਲੇ ਜ਼ਮੀਨ ਦੇ ਭਾਲਦੇ ਨੇ, ਵਧੀਆ ਤਕੜਾ ਵਿਆਹ ਕਰਨਗੇ ਜੀ। ਭੈਣ ਦੀ ਉਮਰ ਹੈਗੀ ਹੈ 30 ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਆਪਾਂ ਨੂੰ ਇੱਧਰ ਅਹਿਮਦਗੜ੍ਹ ਮੰਡੀ ਤੱਕ ਆ ਜਾਣਗੇ, ਉੱਧਰ ਸੰਗਰੂਰ ਤੱਕ ਚਲੇ ਜਾਣਗੇ ਤੇ ਪਟਿਆਲੇ ਤੱਕ ਚਲੇ ਜਾਣਗੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਰਹੰਦ ਏਰੀਏ ਦੇ ਵਿੱਚੋਂ ਕੁੜੀ, ਕੈਨੇਡਾ PR ਤੇ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਭੈਣ ਹੈਗੀ ਹੈ 92 ਦੀ ਬੋਰਨ ਤੇ 20-25 ਦਿਨਾਂ ਮਗਰੋਂ ਹੀ ਭੈਣ ਕਾ ਰੌਲਾ ਪੈ ਗਿਆ ਸੀਗਾ ਤੇ ਡਿਵੋਰਸ ਹੋ ਗਿਆ ਸੀਗਾ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ 10 ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਵਧੀਆ ਤਕੜੇ ਘਰੋਂ ਆ ਜੀ, ਵਧੀਆ ਤਕੜਾ ਹੀ ਵਿਆਹ ਕਰਨਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਕੇ ਭਾਈ ਨੇ ਜੀ ਤੇ ਦੋ ਇੰਡੀਆ 'ਚ ਸਕੀਆਂ ਭੈਣਾਂ ਚਾਹੀਦੀਆਂ ਨੇ। ਮੁੰਡੇ ਇੱਕ ਤਾਂ 24 ਸਾਲ ਦਾ, ਇੱਕ ਮੁੰਡਾ 22 ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਹਲਾ ਨਹੀਂ ਸਾਲ ਸਾਲ ਛੋਟੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ। ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਏ ਦੇ ਵਿੱਚੋਂ ਮੁੰਡੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ ਵਕੀਲ ਮੁੰਡਾ ਆਇਆ, ਪਟਿਆਲਾ ਏਰੀਆ ਜੀ, 16 ਕਿੱਲੇ ਪੈਲੀ ਹੈ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ, ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ, ਵਧੀਆ ਵਿਆਹ ਮੰਗਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜ਼ਰੂਰ ਕਰੋ ਜੀ। ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ, ਫੋਨ ਨਾ ਲਾਇਆ ਕਰੋ ਜੀ, ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਚੁੱਪ ਕਰ। ਤੇ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਪੂਜੀਆਂ ਦੀ ਗੁੱਡੀ ਜੀ। ਰਪੂਜੀਆਂ ਦੀ ਗੁੱਡੀ ਹੈ, ਬੈਂਡ ਆਏ ਹੋਏ ਨੇ ਗੁੱਡੀ ਦੇ। ਤੇ ਜੇ ਕੋਈ ਰਪੂਜੀਆਂ ਦਾ ਮੁੰਡਾ 20 ਕੁ ਲੱਖ ਰੁਪਈਆ ਲਾ ਦੂਗਾ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੁੜੀ ਦੀ ਉਮਰ ਸਾਰੀ 21 ਸਾਲ ਹੀ ਹੈ ਤੇ ਮੁੰਡਾ 25 ਸਾਲ ਤੱਕ ਚੱਲ ਜੂਗਾ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ, 40 ਕੁ ਸਾਲ ਦੀ ਹੈ ਜੀ, ਜ਼ਿਆਦਾ ਉਮਰ ਨਹੀਂ ਹੈਗੀ ਭੈਣ ਦੀ। ਤੇ ਉਹਨਾਂ ਨੂੰ ਕੈਨੇਡਾ ਦੀ ਆਪ ਤਾਂ ਸਿਟੀਜ਼ਨ ਹੈਗੇ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ, ਜਿਹਦਾ ਉਹਦਾ ਆਪਦਾ ਘਰ ਲੈਤਾ ਹੋਵੇ। ਭੈਣ ਦਾ ਹੋਇਆ ਹੋਇਆ ਡਿਵੋਰਸ, ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ, ਜਿਹਦੇ ਕੋਲੇ ਆਪਦਾ ਘਰ ਹੋਵੇ। 40 ਸਾਲ ਭੈਣ ਦੀ ਉਮਰ ਆ, ਮੁੰਡੇ ਦੀ 45, 46, 47 ਸਾਲ ਤੱਕ ਚੱਲ ਜੂ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਸਟ੍ਰੇਲੀਆ ਦੇ ਵਿੱਚ ਮੁੰਡਾ ਆਇਆ ਜੀ, 90 ਬੋਰਨ ਹੈ ਵੀਰ, ਆਸਟ੍ਰੇਲੀਆ ਦੇ ਵਿੱਚ ਪੱਕਾ ਹੈ, ਕੋਈ ਮੰਗ ਡਿਮਾਂਡ ਨਹੀਂ ਵੀਰ ਦੀ। ਕੁੜੀ BSc nursing ਹੋਵੇ ਜੀ, ਧਿਆਨ ਨਾਲ ਸੁਣ ਲਓ, ਕੋਈ ਮੰਗ ਡਿਮਾਂਡ ਨਹੀਂ ਹੈਗੀ, ਕੁੜੀ BSc nursing ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿੰਨੇ ਵੀ ਅੱਜ ਮੈਂ ਰਿਸ਼ਤੇ ਪਾਏ ਨੇ, ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨਾਂ ਤੇ ਸਾਰੇ ਧਿਆਨ ਦਿਓ। ਇਹ ਜਲਦੀ ਹੋਣ ਵਾਲੇ ਰਿਸ਼ਤੇ ਨੇ ਤੇ ਸਾਰੇ ਰਿਸ਼ਤੇ ਹੈਗੇ ਨੇ ਆਪਣੇ ਕੋਲੇ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਉੱਤੋਂ ਦੀ ਤੁਸੀਂ ਡਾਟੇ ਦੇ ਵਿੱਚ ਲਿਖ ਕੇ ਭੇਜਣਾ ਵੀ ਸਾਡਾ ਆਹ ਕਾਰੋਬਾਰ ਹੈ, ਇੰਨੀ ਜ਼ਮੀਨ ਹੈ, ਉਹ ਲਿਖ ਦੇਣੀ ਹੈ। ਤੇ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਟੋ ਤੇ ਡਾਟਾ ਸੈਂਡ ਜ਼ਰੂਰ ਕਰਨਾ, ਡਾਟੇ 'ਚ ਪ੍ਰੋਪਰ ਲਿਖਣਾ ਸਾਰਾ ਕੁਝ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨੇ ਪਾਉਣੇ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ। ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ, ਕੈਨੇਡਾ ਦੀ PR ਹੈ, ਭੈਣ ਦਾ ਡਿਵੋਰਸ ਹੋਇਆ ਹੋਇਆ ਜੀ, ਕੋਈ ਵਧੀਆ ਮੁੰਡਾ ਹੋਵੇ 14-15 ਕਿੱਲਿਆਂ ਦੇ ਵਿੱਚ, 10 ਕਿੱਲਿਆਂ ਤੋਂ ਉੱਤੇ ਹੋਣ ਜੀ। ਭੈਣ 90 ਦੀ ਬੋਰਨ ਹੈ ਜੀ, ਮੁੰਡਾ ਥੋੜ੍ਹਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਵੀਰੇ ਨੇ ਲਾਉਣੇ ਨੇ ਬਾਹਰਲੀ ਕੁੜੀ ਤੇ ਪੈਸੇ ਤੇ ਮੁੰਡੇ ਦੀ ਉਮਰ ਹੈਗੀ ਹੈ 24-25 ਕੁ ਸਾਲ। ਜੇ ਕੁੜੀ ਦਾ ਆਸਟ੍ਰੇਲੀਆ ਦਾ ਕਿਸੇ ਦਾ ਲੱਗਿਆ ਹੋਇਆ, ਪੈਸੇ ਲਵਾਉਣੇ ਨੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਇਸ ਵੀਡੀਓ ਦੇ ਵਿੱਚ ਹੀ ਲਿਖ ਕੇ ਭੇਜ ਦਿਓ ਜੀ। ਤੇ ਵੀਰ ਨੂੰ 8 ਕਿੱਲੇ ਪੈਲੀ ਆਉਂਦੀ ਹੈ ਜੀ ਤੇ ਵਧੀਆ ਵੀਰ, ਵਧੀਆ ਘਰੋਂ ਹੈ, ਭੈਣ ਵੀ ਬਾਹਰ ਹੀ ਹੈ। ਤੇ ਜਿਹੜੀ ਕੋਈ ਭੈਣ ਨੇ ਪੈਸੇ ਲਵਾਉਣੇ ਨੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, ਕੈਨੇਡਾ ਦੀ PR, 30 ਕੁ ਲੱਖ ਰੁਪਈਆ ਡਿਮਾਂਡ ਹੈ ਜੀ ਭੈਣ ਉਰਾਂ ਦੀ। ਉਮਰ ਹੈਗੀ ਹੈ ਭੈਣ ਦੀ 25 ਕੁ ਸਾਲ ਤੇ ਮੁੰਡਾ 2-4 ਸਾਲ ਬੜਾ ਚੱਲ ਜੂਗਾ। ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ 5 ਕੁ ਕਿੱਲਿਆਂ ਤੋਂ ਘੱਟ ਨਾ ਹੋਣ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਭੈਣ ਇੱਧਰ ਆ ਚੁੱਕੀ ਹੈ ਜੀ, ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ। ਧੰਨਵਾਦ।